ਮੈਂ ਜਸਵੰਤ ਸਿੰਘ ਹੈ ਜੀ, ਮੈਂ ਕਲਾਰਾਂ ਸਮਾਣਾ ਪਟਿਆਲਾ ਤੋਂ ਬੋਲਦਾ ਜੀ।
ਓਕੇ ਜੀ। ਬਾਈ ਜੀ, ਬੋਡੀ ਸਰਵਿਸ ਵਰਤਣ ਤੋਂ ਪਹਿਲਾਂ ਕੀ ਕੀ ਦਿੱਕਤਾਂ ਸੀ ਆਪਾਂ ਨੂੰ?
ਵੀਰ ਜੀ, ਮੈਨੂੰ ਮੇਰੇ ਤੇਜ਼ਾਬ ਵਾਲਾ ਬਣਦਾ ਸੀ।
ਕਿੰਨੇ ਕੁ ਸਾਲਾਂ ਤੋਂ ਜੀ?
ਛੇ ਸੱਤ ਸਾਲਾਂ ਤੋਂ ਬਣਦਾ ਸੀ।
ਅੱਛਾ ਜੀ।
ਅਤੇ ਆਹ ਥਕਾਵਟ ਬਹੁਤ ਰਹਿੰਦੀ ਤੀ।
ਅੱਛਾ ਜੀ।
ਨੀਂਦ ਆਈ ਜਾਂਦੀ ਤੀ, ਜਿਵੇਂ ਆਥਣੇ ਐਂ ਹੋ ਜਾਂਦਾ ਸੀ ਜਿਵੇਂ ਵੀ ਕੋਈ ਮੈਂ ਕਿਸੇ ਨੇ ਕੁੱਟਿਆ ਹੋਇਆ ਹੁੰਦਾ ਬੰਦਾ।
ਵੀ ਸਰੀਰ ਟੁੱਟਦਾ ਸੀ ਪੂਰਾ?
ਹਾਂ, ਟੁੱਟਦਾ ਸੀ।
ਕੰਮ ਕੁੰਮ ਨਹੀਂ ਹੁੰਦਾ ਸੀ ਪੂਰਾ?
ਕੰਮ ਨਹੀਂ ਹੁੰਦਾ ਤੀ ਅਤੇ ਜਾਣੀ ਕਿ ਵੀਕਨੈਸ ਬਾਹਲੀ ਤੀ ਜੀ।
ਓਕੇ।
ਅਤੇ ਫਿਰ ਮੈਨੂੰ ਵੀਰੇ ਕਿਸੇ ਨੇ ਦੱਸਿਆ ਵੀ ਆਹ ਤੁਸੀਂ ਬੋਡੀ ਸਰਵਿਸ ਲਓ।
ਓਕੇ। ਹੂੰ।
ਮੈਂ ਕੰਟੈਕਟ ਕੀਤਾ, ਬੋਡੀ ਸਰਵਿਸ ਲਈ।
ਓਕੇ। ਨਹੀਂ, ਜਿਵੇਂ ਬੋਡੀ ਸਰਵਿਸ ਵਰਤਣ ਤੋਂ ਪਹਿਲਾਂ ਮਤਲਬ ਕਾਫੀ ਪ੍ਰੋਬਲਮਾਂ ਸੀ, ਕੋਈ ਦਵਾਈ ਦਵੂਈ ਵੀ ਲਈ ਪਹਿਲਾਂ ਕੋਈ?
ਦਵਾਈ ਤੇਜ਼ਾਬ ਦੀ ਤਾਂ ਵੀਰੇ ਲੈਂਦਾ ਹੀ ਰਹਿੰਦਾ ਸੀ, ਜਾਂ ਗੋਲੀ ਲੈ ਲਈ, ਹੋਰ ਲੈ ਲਿਆ।
ਹਾਂ, ਇਹਦੇ ਨਾਲ ਫਿਰ ਖਾਣ ਪੀਣ ਦਾ ਕੀ ਕੀ ਛੱਡਿਆ ਸੀ ਤੁਸੀਂ ਤੇਜ਼ਾਬ ਦਾ?
ਜਿਵੇਂ ਮਤਲਬ ਚਾਹ ਹੋ ਗਈ, ਸਾ ਸਾਗ ਵਗੈਰਾ, ਤਲੀਆਂ ਹੋਈਆਂ ਚੀਜ਼ਾਂ, ਜਿਵੇਂ ਪਰੌਂਠਾ ਨਹੀਂ ਖਾ ਸਕਦਾ ਤੀ ਜਮਾਂ ਹੀ।
ਮਤਲਬ ਪੰਜ ਸਾਲਾਂ ਤੋਂ ਜਮੀ ਖਾਂਦੇ ਹੀ ਨਹੀਂ ਸੀ?
ਹਾਂ, ਖਾਂਦਾ ਹੀ ਨਹੀਂ ਜਿਵੇਂ ਹੁਣ।
ਜੇ ਖਾਂਦੇ ਸੀ ਦਿੱਕਤ ਆਉਂਦੀ ਸੀ।
ਹਾਂ ਹਾਂ, ਹੁਣ ਜਿਵੇਂ ਸਿੰਪਲ ਰੋਟੀ ਖਾਂਦਾ ਤੀ ਬਸ, ਜਿਵੇਂ ਹੁਣ ਮੈਂ ਦਾਲ ਲਾ ਲਾ ਤੂੰ ਗੱਲ ਕਰ ਜੀ, ਜਿਵੇਂ ਮਤਲਬ ਚਣਿਆਂ ਦੀ ਦਾਲ ਨਹੀਂ ਹੁੰਦੀ, ਛੋਲਿਆਂ ਦੀ, ਉਹ ਵੀ ਨਹੀਂ ਖਾ ਸਕਦਾ ਤੀ, ਉਹ ਤਾਂ ਖਾ ਹਾਂ।
ਅੱਛਾ। ਹਾਂਜੀ ਹਾਂਜੀ। ਓਕੇ। ਜਿਵੇਂ ਤੁਸੀਂ ਸਰਵਿਸ ਪੈਕ ਪੀਤਾ, ਹੁਣ ਤੁਸੀਂ ਪੰਜਾਹ ਦਿਨ ਦਾ ਜੂਸ ਪੂਰਾ ਹੋ ਗਿਆ ਤੁਹਾਡਾ ਕੋਰਸ, ਪੰਜਾਹ ਦਿਨਾਂ 'ਚ ਬਾਈ ਜੀ ਕਿੰਨਾ ਕੁ ਫਰਕ ਪੈ ਗਿਆ ਤੁਹਾਨੂੰ?
ਹੂੰ ਹੂੰ। ਮੈਨੂੰ ਤਾਂ ਸੌ ਪਰਸੈਂਟ ਹੀ ਫਰਕ ਹੈ ਜੀ।
ਅੱਛਾ ਜੀ।
ਤੇਜ਼ਾਬ ਤਾਂ ਬਣਦਾ ਹੀ ਨਹੀਂ ਹੁਣ। ਹੁਣ ਮੈਂ ਹਾਂ ਹਾਂ, ਹੁਣ ਤਾਂ ਮੈਂ ਕੋਈ ਬਚਤ ਹੀ ਨਹੀਂ।
ਸਾਗ ਸੂਗ ਖਾਧਾ ਹੁਣ?
ਹਾਂ
<laughs> ਵਧੀਆ ਜੱਚ ਕੇ ਖਾ ਰਹੇ ਹੋ ਪੂਰਾ?
ਹਾਂ ਹਾਂ, ਬਹੁਤ ਵਧੀਆ। ਹਾਂ, ਥਕਾਵਟ ਠੀਕ ਹੈ ਜੀ, ਐਨ ਬਿਲਕੁਲ ਕੰਮ ਕਰ ਰਿਹਾ ਪੂਰਾ।
ਤੇ ਥਕਾਵਟ 'ਚ ਕਿੰਨਾ ਕੁ ਫਰਕ ਆ? ਅੱਛਾ ਜੀ।
ਹੁਣ ਤਾਂ ਪੂਰਾ ਰੇਹ ਰੂ ਵੀ ਆਪੇ ਪਾ ਲੈਂਦਾ।
ਓਕੇ, ਕੋਈ ਥਕਾਵਟ ਨਹੀਂ।
ਨਾ।
ਲੱਖਾਂ ਲੋਕ ਬਾਈ ਜੀ ਤੁਹਾਡੀ ਵੀਡੀਓ ਦੇਖਣਗੇ ਸੋਸ਼ਲ ਮੀਡੀਆ, ਕੀ ਸੁਨੇਹਾ ਦੇਣਾ ਚਾਹੁੰਦੇ ਹੋ ਬੋਡੀ ਸਰਵਿਸ ਬਾਰੇ?
ਮੈਂ ਤਾਂ ਕਹਿਣਾ ਵੀ ਸਾਰਿਆਂ ਨੂੰ ਲੈਣਾ ਜ਼ਰੂਰ ਚਾਹੀਦਾ ਵੀਰੇ, ਕਿਉਂਕਿ ਹੁਣ ਆਪਣਾ ਖਾਣ ਪਾਣ ਦੇ ਵਿੱਚੋਂ ਤੱਤ ਨਹੀਂ ਮਿਲਦੇ।
ਹੂੰ।
ਕੋਈ ਇਹ ਨਸ਼ੇ ਵਾਲੀ ਚੀਜ਼ ਨਹੀਂ, ਮੈਨੂੰ ਤਾਂ ਇਹ ਤੱਤੇ ਲੱਗਦੇ ਨੇਗੇ ਵੀ ਸਾਰੇ ਵੀ ਜੋ ਘਾਟ ਹੈ ਬੋਡੀ 'ਚ ਪੂਰੀ ਹੋ ਜਾਵੇ।